ਉਹਨੂੰ ਤੁਸੀਂ ਹਰ ਚੀਜ਼ ਬਣਾ ਬਣਾ ਕੇ ਦੇਣ ਡੇ ਹੋ। ਮੇਰੇ ਤੋਂ ਵੀ ਪਰਦੇ ਰੱਖੇ ਜਾਣ ਡੇ ਆ ਘਰ 'ਚ। ਅਹੇ ਜੀ ਸਾਬਾ ਉਹਦੇ ਲਈ ਸੋਨਾ ਬਣਾ ਕੇ ਲਿਆਇਆ ਆ ਤੇ ਚਾਂਦੀ ਬਣਾ ਕੇ ਲਿਆਇਆ ਵਾ।
ਨਹੀਂ, ਕੀ ਬਣਾਇਆ ਉਹਦੇ ਲਈ ਦੱਸ? ਉਹ ਜੋ ਪਾਉਂਦੀਆਂ ਬੁੜੀਆਂ ਉਹ ਪਾਉਂਦੀ ਆ, ਕੀ ਵੱਖਰਾ ਪਾ ਲਿਆ ਉਹਨੇ ਹੁਣ ਦੱਸ?
ਨਹੀਂ, ਮੇਰੀ ਗੱਲ ਸੁਣੋ।
ਹਾਂ।
ਤੁਸੀਂ ਵੀ ਘਰ 'ਚ ਹੀ ਰਹਿੰਦੇ ਆ, ਤੁਹਾਨੂੰ ਪਤਾ ਵੀ ਸਾਬੇ ਨੇ ਉਹਦੇ ਵਾਸਤੇ ਬਾਹਰੋਂ ਬਾਲੀਆਂ ਬਣਾ ਕੇ ਲਿਆਂਦੀਆਂ ਵਾ, ਨਾਲ ਉਹਨੂੰ ਝਾਂਜਰਾਂ ਬਣਾ ਕੇ ਦਿੱਤੀਆਂ ਆ ਬਾਹਰੋਂ ਲਿਆਣ ਕੇ।
ਅੱਛਾ, ਆਹ ਗੱਲ ਵਾ। ਪੂਜਾ, ਇਹ ਕਿੱਡੀ ਕੁ ਵੱਡੀ ਗੱਲ ਆ, ਮੇਰੀ ਗੱਲ ਸੁਣ, ਉਹ ਤਾਂ ਬੰਦਾ ਬਾਹਰ ਗਿਆ ਵਾ, ਜੇ ਕਿਤੇ ਬਣਾਤੀਆਂ ਮੰਮੀ ਨੇ ਤੇ ਫਿਰ ਕੀ ਹੋ ਗਿਆ? ਆ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ ਘਰ ਵਿੱਚ ਨਾ। ਆਪਣੇ ਪਰਿਵਾਰ ਵਿੱਚ ਹੀ, ਉਹ ਕਿਹੜਾ ਬਾਹਰੋਂ ਆਉਣ ਵਾਲੇ ਉਹ। ਜੇ ਪਾ ਲਾਊਗੀ ਤੇ ਚੰਗਾ ਲੱਗਦਾ ਬੰਦਾ, ਸਾਡੀ ਸਿਫਤ ਘਰ ਦੀ ਹੁੰਦੀ ਹੈ।
ਤੇ ਜੇ ਮੈਂ ਪਾ ਲਾਂ ਤਾਂ ਨਹੀਂ ਸਿਫਤ ਹੁੰਦੀ? ਤਾਂ ਕਿਹੜਾ ਕੋਈ ਨਿੰਦਿਆ ਕਰ ਜਾਂਦਾ ਆਣ ਕੇ? ਮੈਨੂੰ ਵੀ ਪਵਾ ਦੋ ਹਾਂ।
ਉਹ ਬਾਬਾ, ਅਸੀਂ ਕਦੋਂ ਕਹਿੰਦੇ ਤੂੰ ਨਾ ਪਾਇਆ ਕਰ? ਉਹ ਤੂੰ ਹੀ ਪਾਈ, ਤੈਨੂੰ ਅਸੀਂ ਨਾ ਕਰਦੇ ਦੱਸ? ਤੈਨੂੰ ਬਣਾਉਣ ਨੂੰ ਕੋਈ ਨਹੀਂ ਝੋਨਾ ਆਉਂਦਾ ਹੈ ਕਿ ਨਾ, ਤੇ ਤੂੰ ਬਣਾ ਲਈ, ਹੋਰ ਦੱਸ।
ਆਹੋ, ਬਹੁਤ ਝੋਨਾ ਆਉਂਦਾ ਆ। ਮਾਤਾ ਨੇ ਬਟੂਆ ਸਾਫ਼ ਕਰਕੇ ਰੱਖਿਆ ਆਪਣਾ। ਝੋਨਾ ਆਉਂਦਾ ਆ, ਤੈਨੂੰ ਫੜਾਉਣਾ ਉਹਨਾਂ ਨੇ ਝੋਨਾ। ਚੁੱਪ ਕਰਕੇ ਨਾ ਤੇ ਆਪਣਾ ਆਹ ਪੈਲੀ ਬੰਨੇ ਦਾ ਕੰਮ ਛੱਡੋ ਤੇ ਤੁਸੀਂ ਵੀ ਬਾਹਰ ਨਿਕਲੋ, ਕਿਤੇ ਕਿਸੇ ਪਾਸੇ ਲੱਗੋ। ਅਸੀਂ ਨੀ ਆਪਣਾ ਕੱਲ ਨੂੰ ਕੁੱਖ ਵੀ ਸੋਚਣਾ ਹੈਗਾ। ਅਸੀਂ ਆਪਣੀ ਕੁੜੀ ਦਾ ਕੱਖ ਨੀ ਬਣਾਉਣਾ, ਆਪਣਾ ਕੁੱਖ ਨੀ ਬਣਾਉਣਾ ਅਸੀਂ? ਉਹ ਸਾਰਾ ਆਪਣਾ ਘਰ ਦਾ ਬਣਾਈ ਜਾਣ ਡੇ ਆ। ਚੁੱਪ ਚਪੀਤੇ ਅੰਦਰ ਖਾਤੇ ਉਹਨਾਂ ਦਾ ਸਾਰਾ ਕੁਝ ਚੱਲੀ ਜਾਣ ਡਿਆ ਵਾ। ਤੁਹਾਨੂੰ ਕੋਈ ਕਿਸੇ ਗੱਲ ਦੀ ਹੈ ਕੋਈ ਹਿਸਾਬ ਕਿਤਾਬ ਪਤਾ ਵਾ?
ਲੈ ਦੱਸ, ਕਿੱਦਾਂ ਦੀ ਗੱਲਾਂ ਕਰਨ ਡਈ? ਉਹ ਸਾਡਾ ਪੈਲੀ ਬੰਨਾ ਵਾ, ਆਮਦਨ ਆਉਂਦੀ, ਰੋਟੀ ਪਾਣੀ ਸਾਡਾ ਚੱਲਣ ਡਿਆ ਵਾ। ਭਰਾ ਇੱਕ ਸਾਡਾ ਬਾਹਰ ਗਿਆ ਵਾ, ਚੰਗੇ ਭਲੇ ਰੋਟੀ ਖਾਣ ਡਏ ਅਸੀਂ। ਤੂੰ ਦੱਸ ਬਾਹਰ ਭੇਜਦਾ ਸੀ ਜਿਹੜਾ ਕੋਈ ਬਾਹਰ ਹੀ ਜਾਈਏ ਹਰ ਬੰਦਾ ਉਹ ਦੱਸ।
ਅੱਛਾ।
ਆਹੋ।
ਤੇ ਭਰਾ ਬਾਹਰ ਗਿਆ ਤਾਂ ਤੁਹਾਡੇ ਲਈ ਗਿਆ ਵਾ? ਤੁਹਾਡੇ ਲਈ ਕਮਾਈਆਂ ਕਰਨ ਡਿਆ ਉਹ?
ਚੱਲ ਆਪਣੇ ਘਰ ਦਾ ਬੰਦਾ ਹੀ ਆ।
ਤੁਹਾਨੂੰ ਕੀ ਦੇਣ ਡਿਆ ਉਹ? ਪੈਲੀ ਦੇ ਵਿੱਚੋਂ ਅਗਲੇ ਨੇ ਅੱਧਾ ਹਿੱਸਾ ਲੈਣਾ ਆ, ਤੁਹਾਡੇ ਜੋਗਾ ਨੀ ਸਾਰਾ ਕੁਛ ਉਹਨੇ ਬਣਾਇਆ ਹੈਗਾ ਤੇ ਤੁਹਾਨੂੰ ਹੀ ਦੇ ਦੇਣੀ ਆ ਇਕੱਲੇ ਨੂੰ ਪੈਲੀ ਵੀ ਮੈਂ ਬਾਹਰ ਗਿਆ ਤੇ ਕੋਈ ਨੀ, ਤੂੰ ਪੈਲੀ ਸਾਂਭ ਲੈ ਇਕੱਲਾ ਹੀ। ਏਦਾਂ ਨੀ ਹੋਣਾ ਹੈਗਾ।
ਮੈਨੂੰ ਤੇ ਇਹ ਸਮਝ ਨਹੀਂ ਆਉਂਦੀ, ਅੱਜ ਤੈਨੂੰ ਹੋ ਕੀ ਗਿਆ? ਅੱਜ ਤੂੰ ਐਵੇਂ ਸੜੀਆਂ ਭੱਜੀਆਂ ਦੀਆਂ ਗੱਲਾਂ ਕਰੀ ਜਾਂਦੀ।
ਕੁੱਖ ਨੀ ਹੋਇਆ ਮੈਨੂੰ, ਜਾਓ ਮੇਰੇ ਲਾਗੋਂ ਚੱਲ ਜਾਓ ਤੁਸੀਂ ਵੀ। ਮੇਰਾ ਅੱਗੇ ਸਿਰ ਪਾੜ ਪਾੜ ਕੇ ਦੂਹਰਾ ਹੋਣ ਡਿਆ ਵਾ, ਇੱਕ ਤੁਸੀਂ ਵੀ ਆ ਕੇ ਮੇਰਾ ਸਿਰ ਖਾਈ ਜਾਣ ਡਏ ਆ ਹੁਣ। ਹਾਂ।
ਉਹ ਜੇ ਸਿਰ ਪੀੜ ਹੋਣ ਡਈ ਹੈ ਨਾ ਤੇ ਚੱਲ ਤੈਨੂੰ ਪਿੰਡ ਵਾਲੇ ਡਾਕਟਰ ਕੋਲ ਦਵਾਈ ਲੈ ਆਉਣਾ।
ਨਹੀਂ, ਮੈਂ ਨਹੀਂ ਲਿਆਉਣੀ ਹੈਗੀ ਦਵਾਈ, ਏਦਾਂ ਹੀ ਠੀਕ ਵਾਂ ਮੈਂ।
ਉਹ ਏਦਾਂ ਠੀਕ ਨਹੀਂ ਹੋਣਾ ਤੂੰ, ਮੈਨੂੰ ਪਤਾ ਟੈਨਸ਼ਨ ਜਿਹੀ ਲਈ ਜਾਂਦੀ ਐਵੇਂ। ਓਦਾਂ ਹੀ ਇੱਕ ਗੱਲ ਨੂੰ ਪਤਾ ਨਹੀਂ ਕਿੰਨੀਆਂ ਗੱਲਾਂ ਸੋਚੀ ਜਾਂਦੀ ਮਨ ਵਿੱਚ, ਐਵੇਂ ਟੈਨਸ਼ਨ ਲਈ ਜਾ। ਚੰਗਾ ਚੱਲ ਫਿਰ ਮੈਂ ਆਪੇ ਦਵਾਈ ਫੜ ਲਿਆਉਣਾ ਪਿੰਡ ਵਾਲੇ ਡਾਕਟਰ ਕੋਲ ਜਾ ਕੇ। ਆਹੋ, ਦੋ ਖੁਰਾਕਾਂ ਬਣਾ ਲਿਆਉਣਾ ਉਹਦੇ ਕੋਲ ਮੈਂ। ਆਹੋ, ਕਰ ਲੈ ਰੈਸਟ ਫਿਰ, ਐਵੇਂ ਸੋਚੀ ਨਾ ਜਾ।
ਤੈਨੂੰ ਮੇਰੀ ਫਿਕਰ ਹੋਵੇ ਤੇ ਹੋਰ ਕੀ ਚਾਹੀਦਾ ਆ? ਇਹੋ ਤੇ ਗੱਲ ਦਾ ਸਾਰਾ ਰੋਣਾ ਆ। ਅਗਲਾ ਆਪਣੀ ਜਨਾਨੀ ਵਾਸਤੇ ਹਰ ਚੀਜ਼ ਬਣਾਉਣ ਡਿਆ ਵਾ, ਤੈਨੂੰ ਕੋਈ ਹੈ ਹੀ ਨਹੀਂ ਹੈਗਾ ਵੀ ਮੈਂ ਵੀ ਆਪਣੀ ਰੰਨ ਵਾਸਤੇ ਕੁੱਖ ਬਣਾ ਲਾਂ, ਕਿਤੇ ਕੰਨ ਹੀ ਢੱਕ ਦਈਏ ਉਹਦੇ। ਉਹਨੂੰ ਵੇਖੀਂ ਹੁਣ ਹਰ ਚੀਜ਼ ਮਿਲਿਆ ਕਰਨੀ ਆ ਬਣਾ ਕੇ, ਮੈਨੂੰ ਹੀ ਨਹੀਂ ਕਿਸੇ ਨੇ ਪੁੱਛਣਾ ਹੈਗਾ।
ਦੀਦੀ, ਕੀ ਕਰਨ ਲੱਗੇ ਤੁਸੀਂ?
ਕੁਛ ਨੀ, ਮੈਂ ਕੱਪੜੇ ਧੋਣ ਲੱਗੀ ਆ।
ਤੇ ਹੁਣ ਇੰਨੇ ਦੁਪਹਿਰੇ ਕੱਪੜੇ ਧੋਣੇ ਆ ਤੁਸੀਂ?
ਕੀ ਕਰਾਂ ਫਿਰ, ਕੱਪੜੇ ਜਮਾ ਪਤਾ ਕਿੰਨੇ ਹੋਏ ਧੋਣ ਵਾਲੇ। ਹੁਣ ਨਾ ਧੋਵਾਂਗੀ ਤੇ ਸੁੱਕਣੇ ਕਦੋਂ ਆ? ਮਸਾਂ ਤੇ ਧੁੱਪ ਲੱਗੀ ਅੱਗੇ।
ਦੀਦੀ, ਠੀਕ ਆ ਤੁਸੀਂ?
ਨਹੀਂ ਨਹੀਂ ਨੀ ਭੈਣਾ, ਠੀਕ ਕਿੱਥੇ ਆ, ਮੇਰਾ ਅੱਗੇ ਬੀਪੀ ਬੜਾ ਘਟਿਆ ਈ ਓ, ਸਿਰ 'ਚ ਪੀੜ ਹੋਈ ਜਾਣ ਡਈ ਆ, ਕੁੱਖ ਨੀ ਸਮਝ ਆਉਣ ਡਿਆ ਮੈਨੂੰ ਤੇ।
ਤੇ ਜਾਓ ਫਿਰ ਤੁਸੀਂ ਜਾ ਕੇ ਨਾ ਰੈਸਟ ਕਰ ਲਓ। ਆਹ ਦੋ ਕੱਪੜੇ ਆ ਨਾ, ਮੈਂ ਝੱਟ ਧੋ ਦੇਣੇ ਆ, ਕੋਈ ਗੱਲ ਨਹੀਂ।
ਨਹੀਂ, ਰਹਿਣ ਦੇ, ਮੈਂ ਧੋ ਲੈਣੇ ਆਪੇ, ਕੋਈ ਨੀ ਆ।
ਹਾਏ ਹਾਏ ਦੀਦੀ, ਇੰਨਾ ਵੀ ਨਹੀਂ ਮੈਂ ਕਰ ਸਕਦੀ? ਜੇ ਤੁਸੀਂ ਮੈਨੂੰ ਇੰਨਾ ਕੰਮ ਤੋਂ ਕਹਿ ਸਕਦੇ ਹੋ, ਕੀ ਗੱਲ, ਮੇਰੇ ਆਹ ਦੋ ਹੀ ਕੱਪੜੇ ਆ ਤੇ ਕਿੰਨਾ ਕੁ ਚਿਰ ਲੱਗਣਾ ਵਾ? ਇਹ ਮੈਂ ਝੱਟ ਧੋ ਦੇਣੇ ਆ। ਨੂਰ ਦਾ ਸੂਟ ਆ ਤੇ ਇੱਕ ਦੋ ਆਹ ਵਾਲਾ ਵਾ, ਕੋਈ ਨਹੀਂ, ਜਾਓ ਤੁਸੀਂ, ਜਾਓ ਰੈਸਟ ਕਰੋ ਜਾ ਕੇ ਘੜੀ।
ਧੋ ਲੇਂਗੀ ਨਾ?
ਦੀਦੀ, ਕੀ ਕਰਦੇ ਤੁਸੀਂ? ਮੈਂ ਉੱਥੇ ਨੀ ਕੱਪੜੇ ਧੋਂਦੀ ਰਹੀ, ਮੈਂ ਕਿਹੜਾ ਪਹਿਲੀ ਵਾਰੀ ਕੱਪੜੇ ਧੋਣੇ ਆ। ਨਾਲੇ ਜੇ ਤੁਸੀਂ ਏਦਾਂ ਵੇਖੋ ਸਰੀਰ ਬਿਮਾਰ ਹੋ ਕੇ ਕੰਮ ਕਰੋਗੇ ਤੇ ਮੈਨੂੰ ਕਿੰਨਾ ਕੁ ਚੰਗਾ ਲੱਗੂਗਾ? ਮੈਨੂੰ ਤਾਂ ਬੜਾ ਹੋਰ ਤਰ੍ਹਾਂ ਹੋਣ ਡਿਆ ਕਿ ਤੁਸੀਂ ਏਦਾਂ ਡੇ ਹੀ ਕੰਮ ਕਰਨ। ਤੁਸੀਂ ਜਿੰਨੇ ਦਿਨ ਨਹੀਂ ਨਾ ਠੀਕ, ਤੁਸੀਂ ਅਰਮਾਨ ਨਾਲ ਰੈਸਟ ਕਰੋ, ਮੈਂ ਸਾਰਾ ਕੰਮ ਕਰ ਲੈਣਾ ਵਾ।
ਚੱਲ ਵੇਖ ਲਾ, ਧੋ ਲਾ ਫਿਰ। ਆਹ ਬੁਰਸ਼ ਫੜ ਲਈ ਉਧਰੋਂ ਚੰਗਾ, ਤੇ ਸਾਬਣ ਆ ਹੈਗਾ ਈ ਓ।
ਠੀਕ।
ਤੇ ਮੇਰੀ ਭੈਣ ਨਾ ਬੁਰਸ਼ ਚੰਗੀ ਤਰ੍ਹਾਂ ਮਾਰੀ, ਵਰਦੀ ਸਾਫ਼ ਨੀ ਹੁੰਦੀ ਏਦਾਂ, ਤੇ ਥਾਪੀ ਨਾਲ ਕੁੱਟ ਲਈ ਜਿਹੜੀ ਚਾਦਰ ਹੋਊਗੀ ਕੁੱਟਣ ਵਾਲੀ, ਚੰਗਾ।
ਠੀਕ। ਕਿੱਡੀਆਂ ਮੈਨੂੰ ਸਲਾਹਾਂ ਦੇਣ ਡਈ, ਚਾਦਰ ਥਾਪੀ ਨਾਲ ਕੁੱਟ ਲਈ। ਕੱਪੜੇ ਤੁਹਾਡੇ ਮੈਂ ਧੋਣ ਆਈ ਹਾਂ ਤੇ ਟਾਈਮ ਤੇ ਬੜਾ ਹੋ ਗਿਆ ਵਾ ਤੇ ਮਾਤਾ ਨਹੀਂ ਆਈ ਹਲੇ ਤੱਕ। ਮੈਂ ਤਾਂ ਆਖਿਆ ਚੱਲ ਮੰਮੀ ਆਊਗੀ ਨਾ ਤੇ ਫੇਰ ਹੀ ਪਤਾ ਲੱਗਣਾ ਇਹ ਕੰਮ ਦਾ। ਚੱਲ ਪੰਮ, ਧੋਣੇ ਤੇ ਪੈਣਾ ਹੀ ਆ ਹੁਣ। ਕਹਿ ਕੇ ਨਾ ਤੂੰ ਵੀ ਬੜੀ ਬਣਦੀ ਮਹਾਨ ਕਿ ਮੈਂ ਸਾਰਾ ਕੰਮ ਕਰ ਲੈਨੀ। ਕੁਛ ਨੀ ਹਾਲ ਅੰਤਰਾ, ਮੰਮੀ ਨੂੰ ਉਡੀਕਦਿਆਂ ਉਡੀਕਦਿਆਂ ਸਾਰੇ ਕੱਪੜੇ ਮੈਂ ਧੋ ਲਏ ਈ। ਅੰਤਰਾ ਗਰਮੀ ਨਾਲ ਜਾਨ ਨਿਕਲਣ ਡਈ, ਇੰਨੀ ਧੁੱਪ ਵਾ। ਕਿੱਦਾਂ ਮਹਾਰਾਣੀ ਅੰਦਰ ਵੜ ਕੇ ਤੇ ਲੰਮੇ ਪਈ ਆ। ਮੇਰਾ ਵੀ ਕੁੱਖ ਨਹੀਂ ਹਾਲ।
ਕਿੰਨੀ ਧੁੱਪ ਚੜੀ, ਸੜੀ ਧੁੱਪ ਲੱਗੀ ਓ। ਪਈਆਂ ਲੱਗਦੀਆਂ ਲੰਮੀਆਂ ਪੈ ਗਈਆਂ। ਲੈ ਕੁੜੇ ਪੰਮ।
ਹਾਂਜੀ ਮੰਮੀ।
ਕੀ ਕਰਨ ਡਈ ਤੂੰ ਲੀੜਿਆਂ ਨੂੰ ਧੋ ਕੇ?
ਮੰਮੀ, ਕੁਛ ਵੀ ਨਹੀਂ ਕਰਨਾ, ਮੈਂ ਤਾਂ ਨਾ ਕੱਪੜੇ ਧੋ ਕੇ ਹਟੀ ਸੀ।
ਹਾਂ। ਲੈ ਤੇ ਉਹ ਪੂਜਾ?
ਉਹ ਦੀਦੀ ਅੰਦਰ ਲੰਮੇ ਪਏ ਹੋਣੇ ਆ।
ਆਹੋ, ਤੇ ਉਹਨੇ ਆਪੇ ਧੋ ਲੈਣੇ ਸੀ। ਉਹ ਕਿਹੜੀ ਮੇਰੇ ਨਾਲ ਤਾਂ ਭੋਗ ਤੇ ਗਈ ਨੀ ਤੇ ਲੀੜੇ ਵੀ ਨਹੀਂ ਧੋ ਸਕਦੀ? ਹੁਣ ਧੋ ਲੈਣੇ ਸੀ ਉਹਨੇ ਆਪੇ।
ਪਤਾ ਨਹੀਂ ਮੰਮੀ, ਮੈਨੂੰ ਤਾਂ ਨਹੀਂ ਪਤਾ ਕੁੱਖ ਵੀ। ਦੀਦੀ ਨੂੰ ਮੈਂ ਪੁੱਛਿਆ ਨਹੀਂ ਆ।
ਹਾਂ।
ਦੀਦੀ ਤੇ ਜਦੋਂ ਦੇ ਤੁਸੀਂ ਗਏ ਨਾ ਆਉਂਦੇ ਸੁੱਤੇ ਆ। ਤੇ ਮੈਂ ਪਹਿਲਾਂ ਰਸੋਈ ਸਾਫ਼ ਕੀਤੀ ਤੇ ਬਾਅਦ ਚ ਕੱਪੜੇ ਵੀ ਧੋਣ ਵਾਲੇ ਸੀ ਤੇ ਮੈਂ ਸਗੋਂ ਦੀਦੀ ਨੂੰ ਆਖਿਆ ਕਿ ਦੀਦੀ, ਮੈਂ ਰਸੋਈ ਸਾਫ਼ ਕਰ ਲੈਣੀ ਮਾੜੀ ਮੋਟੀ ਜਿਹੀ ਤੇ ਤੁਸੀਂ ਕੱਪੜੇ ਧੋ ਲਓ।
ਹਾਂ।
ਤੇ ਕਹਿੰਦੀ ਨਹੀਂ, ਕੋਈ ਗੱਲ ਨਹੀਂ, ਮੈਂ ਬਾਅਦ ਚ ਧੋ ਲੂੰਗੀ, ਨਹੀਂ ਤੇ ਫਿਰ ਪੰਮ ਤੂੰ ਧੋ ਲਾ ਅੱਜ। ਚੱਲ ਓਦਾਂ ਵੀ ਤਾਂ ਅੱਗੋਂ ਪਿੱਛੋਂ ਵੀ ਤੂੰ ਕੰਮ ਕਰਨਾ ਹੀ ਹੁੰਦਾ ਵਾ, ਤੇ ਚੱਲ ਕਿੰਨੇ ਦਿਨ ਹੋ ਗਏ ਤੂੰ ਵੀ ਵਿਹਲੀ ਬੈਠੀ ਆ ਤੇ ਕੱਪੜੇ ਧੋ ਲਾ, ਤੇ ਮੈਂ ਕਰਕੇ ਕੱਪੜੇ ਧੋਣ ਲੱਗ ਪਈ।
ਲੈ, ਇਹ ਚਲਾਕੀਆਂ ਕਰੀ ਜਾਂਦੀ। ਪਹਿਲਾਂ ਮੈਨੂੰ ਉਦੋਂ ਆਂਦੀ ਮੈਂ ਭੋਗ ਤੇ ਜਾਨੀ, ਮੇਰੀ ਵੀ ਘੜੀ ਬਣਾਈ। ਮੈਂ ਮਗਰੋਂ ਕੱਲੀ ਗਈ, ਮਾਸੀ ਤੇਰੀ ਤੇ ਜਾਂਦਿਆਂ ਨੂੰ ਚਲ ਗਈ ਸੀ।
ਚਲੋ ਕੋਈ ਗੱਲ ਨਹੀਂ ਮੰਮੀ, ਕੁਛ ਨਹੀਂ ਹੁੰਦਾ।
ਹੈਂ?
ਮੈਂ ਕਿਹੜੀ ਲਿੱਸੀ ਹੋ ਚੱਲੀ ਆ ਕੰਮ ਕਰਨ।
ਤੇ ਹੁਣ ਤੈਨੂੰ ਲੀੜੇ ਧੋਣ ਡਾਹ ਤਾ।
ਕੋਈ ਗੱਲ ਨਹੀਂ, ਜਾਓ ਤੁਸੀਂ ਅੰਦਰ, ਮੈਂ ਆਉਣੀ, ਤੁਹਾਨੂੰ ਦਿੰਨੀ ਪਾਣੀ ਆਣ ਕੇ।
ਧੁੱਪੇ ਲੀੜੇ ਡਾਈ ਏ ਧੋਣ, ਤੇ ਜੇ ਕੋਈ ਆ ਜਾਏ ਤੇ ਕੀ ਆਖੇ ਵੀ ਨਵੀਂ ਨਵੀਂ ਨੇ ਲੀੜੇ ਧੋਣ ਡਾਇਆ ਵਾ। ਇਹਦੀ ਖਬਰ ਤੇ ਮੈਂ ਲੈਣੀ ਆ, ਕੀ ਕਹਿੰਦੀ ਆ। ਦੇਖਾਂ ਕਿੱਡੇ ਮਜ਼ੇ ਨਾਲ ਸੁੱਤੀ ਏ, ਉਹਨੂੰ ਕੰਮ ਲਾ ਕੇ। ਪੂਜਾ, ਨੀ ਪੂਜਾ, ਨੀ ਪੂਜਾ, ਉਹਨੂੰ ਧੁੱਪੇ ਕੰਮ ਨੂੰ ਲਾਇਆ ਤੂੰ ਨਵੀਂ ਨਵੀਂ ਨੇ, ਤੂੰ ਤਾਂ ਆਪ ਤੂੰ ਸੁੱਤੀ ਆ ਮਜ਼ੇ ਨਾਲ।
ਤੇ ਮੰਮੀ ਫਿਰ ਕੀ ਹੋ ਗਿਆ ਆ? ਤੁਸੀਂ ਤਾਂ ਮੈਨੂੰ ਡਰਾ ਹੀ ਦਿੱਤਾ ਆਉਂਦਿਆਂ ਹੀ।
ਡਰਾ ਤੈਨੂੰ ਕੀ ਦੇਣਾ ਸੀ? ਉਹਨੂੰ ਨਵੀਂ ਨਵੀਂ ਨੂੰ ਡਾਇਆ, ਜੇ ਕੋਈ ਸਰੀਕਾਬਾਜੀ ਭੈਣ ਕੋਈ ਆ ਜੇ ਵੇਖਣ ਤੇ ਫੇਰ ਕੀ ਆਖੇ?
ਤੇ ਮੰਮੀ ਫਿਰ ਕੀ ਹੋ ਗਿਆ ਆ? ਘਰ ਦਾ ਕੰਮ ਹੀ ਕਰਨ ਡਈ ਆ, ਕਿਹੜਾ ਬਾਹਰ ਦਾ ਕਰਨ ਡਈ ਆ?
ਕੋਈ ਉਹਦਾ ਪੇਕਿਆਂ ਤੋਂ ਹੀ ਆ ਜਾਂਦਾ ਕੋਈ ਮਿਲਣ ਗਿਲਣ ਵਾਲਾ, ਗੱਲਾਂ ਤੇ ਲੋਕਾਂ ਨੇ ਬਣਾ ਲੈਣੀਆਂ ਝੱਟ ਵੀ, ਲੈ ਨਵੀਂ ਨਵੀਂ ਨੂੰ ਕੰਮ ਡਾਇਆ ਵਾ।
ਲੈ ਦੱਸ ਮੰਮੀ, ਪਤਾ ਨਹੀਂ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ ਹੋ। ਦੱਸ ਜੇ ਉਹ ਕੰਮ ਕਰ ਲੇਗੀ ਤੇ ਉਹ ਕਿਹੜਾ ਘਸ ਜਾਣ ਲੱਗੀ ਆ? ਮੈਂ ਵੀ ਤਾਂ ਸਾਰਾ ਦਿਨ ਕੰਮ ਕਰਦੀ ਆ।
ਤੂੰ ਸਾਰਾ ਦਿਨ ਕੰਮ ਕਰਦੀ ਤੇ ਤੂੰ ਨਹੀਂ ਸੀ, ਤੂੰ ਠੀਕ ਨਹੀਂ ਸੀ ਤੇਰਾ ਸਰੀਰ, ਤੇ ਤੂੰ ਮੈਨੂੰ ਦੱਸਦੀ ਤੇ ਲੀੜੇ ਮੈਂ ਧੋ ਜਾਂਦੀ, ਚਾਹੇ ਮੈਂ ਸ਼ਾਮਾਂ ਨੂੰ ਆ ਕੇ ਧੋ ਲੈਂਦੀ।
ਪਤਾ ਨਹੀਂ ਮੈਨੂੰ ਤੇ ਸਮਝ ਨਹੀਂ ਆਣ ਡਈ ਮੰਮੀ ਤੁਹਾਨੂੰ ਕੀ ਹੋ ਗਿਆ ਵਾ। ਤੁਸੀਂ ਜਦੋਂ ਵੇਖੋ ਤੁਸੀਂ ਬਸ ਲੜਦੇ ਹੀ ਰਹਿੰਦੇ ਆ, ਲੜਾਈ ਦੇ ਮੂਡ 'ਚ ਹੀ ਰਹਿੰਦੇ ਆ ਹੁਣ। ਨਹੀਂ ਉਹ ਤੁਹਾਨੂੰ ਹੁਣ ਜ਼ਿਆਦਾ ਚੰਗੀ ਲੱਗਣ ਡੈ ਪਈ ਆ। ਸਾਰਾ ਦਿਨ ਮੈਂ ਕੰਮ ਕਰਦੀ ਰਹਿੰਦੀ ਆ, ਮੇਰੇ 'ਚ ਵੀ ਓਨੀ ਜਾਨ ਹੀ ਆ, ਮੇਰਾ ਵੀ ਸਰੀਰ ਹੀ ਆ, ਮੈਂ ਕਿਹੜਾ ਗਾੜੀ ਲੋਹੇ ਦੇ ਵਿੱਚ ਫਿਕਸ ਹੋਈ ਆ ਵੀ ਜਿੱਧਰ ਨੂੰ ਮਰਜ਼ੀ ਘੁਮਾਈ ਜਾਓ ਫੜ ਕੇ।
ਜ਼ਿਆਦਾ ਮੈਂ ਘੁਮਾਈ ਜਾਣ ਤੇ ਤੂੰ ਆਪ ਥੋੜਾ ਬਹੁਤਾ ਤੇ ਬੰਦਾ ਸ਼ਰਮ ਸੋਚ ਕਰਦਾ ਵਾ ਵੀ ਉਹਨੂੰ ਮੈਂ ਨਹੀਂ ਡਾਉਣਾ ਅਜੇ ਕੰਮ ਨੂੰ। ਕੱਲ ਉਹ ਵਿਆਹੀ ਆਈ ਤਾਂ ਅੱਜ ਤੂੰ ਉਹਨੂੰ ਲੀੜੇ ਧੋਣ ਡਾਹਤਾ ਵਾ।
ਨਹੀਂ ਮੰਮੀ, ਮੇਰੇ ਵਾਰੀ ਤਾਂ ਕਿਸੇ ਨੇ ਸ਼ਰਮ ਕੀਤੀ ਨਾ, ਮੈਂ ਤਾਂ ਦੂਜੇ ਦਿਨ ਹੀ ਆਣ ਕੇ ਸਾਰਾ ਕੰਮ ਕਰਨ ਡੈ ਪਈ ਸੀ।
ਉਦੋਂ ਤੇ ਚੱਲ ਮੈਂ ਠੀਕ ਸੀ ਤੇ ਚੱਲ ਫਿਰ ਤੈਨੂੰ ਕਰਨਾ ਪੈਣਾ ਸੀ, ਕੁੜੀ ਵਿਆਹੀ ਤੇ ਕੁੜੀ ਤਾਂ ਆਪਣੇ ਘਰ ਚਲ ਗਈ, ਉਹ ਤੇ ਫਿਰ ਤੈਨੂੰ ਕਰਨਾ ਹੀ ਪੈਣਾ, ਉਹ ਤੇ ਮਜਬੂਰੀ ਸੀ ਨਾ ਕਰਨ ਦੀ। ਹੁਣ ਕਿਹੜੀ ਕੋਈ ਮਜਬੂਰੀ ਹੈ ਏਡੀ ਵੱਡੀ?
ਪਤਾ ਨਹੀਂ ਮੰਮੀ, ਮੈਨੂੰ ਨਹੀਂ ਤੁਹਾਡੀ ਸਮਝ ਆਉਂਦੀ, ਤੁਸੀਂ ਤੇ ਨਾ ਉਹਨੂੰ ਬਹੁਤਾ ਭੂਏ ਜਿਹਾ ਚੜਾਉਂਦੇ ਜਾਣ ਡਏ ਆ।
ਭੂਏ ਉਹਨੂੰ ਮੈਂ ਕੀ ਚੜਾਉਣਾ ਵਾ?
ਤੁਸੀਂ ਬਹੁਤਾ ਹੀ ਉਹਦੀ ਸਾਈਡ ਜੀ ਲੈਣ ਡੇ ਆ, ਮੈਂ ਲੱਗ ਗਿਆ ਮੈਨੂੰ ਪਤਾ। ਜੇ ਕੱਲ ਤੇ ਕੱਲ ਤੁਸੀਂ ਉਹਨੂੰ ਸਿੱਧੇ ਜਾ ਕੇ ਟਾਪਸ ਫੜਾਉਣ ਡੇ, ਤੁਸੀਂ ਇੱਕ ਵਾਰੀ ਵੀ ਮੇਰੀ ਸਲਾਹ ਲਈ ਆ? ਕੰਮ ਵਾਰੀ ਤੇ ਸਾਰਾ ਮੈਨੂੰ ਸੁਣਾ ਦਿੰਦੇ, ਉਹ ਵੀ ਕਰਨਾ ਉਹ ਵੀ ਕਰਨਾ ਵਾ। ਝਾਂਜਰਾਂ ਮਾਰ ਉਹਨੂੰ ਬਣਾ ਬਣਾ ਕੇ ਪਾਉਣ ਡੇ ਹੋ ਪੈਰਾਂ 'ਚ।
ਤੇ ਟਾਪਸ ਕਿਹੜੇ ਮੈਂ ਕੋਲੋਂ ਬਣਾਤੇ? ਉਹ ਤੇ ਸ਼ਾਵੇ ਨੇ ਲਿਆਂਦੇ ਸੀ ਤੇ ਰੱਖੇ ਸੀ ਉਦੋਂ ਦੇ, ਮੈਂ ਲਿਆਂਦੇ ਤੇ ਮੇਰੇ ਵਾਸਤੇ ਸੀ।
ਤੇ ਪਰ ਮੰਮੀ ਤੁਸੀਂ ਮੈਨੂੰ ਤਾਂ ਦੱਸ ਸਕਦੇ ਸੀ ਨਾ, ਮੇਰੇ ਤੋਂ ਤਾਂ ਤੁਸੀਂ ਪਰਦੇ ਹੀ ਰੱਖਣ ਡੇ ਹੋ ਨਾ, ਮੈਨੂੰ ਥੋੜਾ ਦੱਸਿਆ ਤੁਸੀਂ ਵੀ ਅਸੀਂ ਉਹਨੂੰ ਟਾਪਸ ਦੇਣ ਲੱਗੇ ਆ।
ਪੜਦੇ ਨਹੀਂ, ਮੈਂ ਤੇ ਜਦੋਂ ਦੇ ਲੈ ਕੇ ਆਇਆ ਮੈਂ ਉਦੋਂ ਦੇ ਰੱਖੇ ਸੀ। ਮੈਂ ਕਿਹਾ ਜੇ ਕੁੜੀ ਨੇ ਵੇਖ ਲਏ ਤੇ ਕੁੜੀ ਨੇ ਮੰਗਣੇ ਸੀ, ਨਹੀਂ ਤੇ ਤੂੰ ਮੰਗਣ ਡੈ ਪੈਣਾ ਸੀ। ਤੇ ਮੈਂ ਕਿਹਾ ਚੱਲ ਕੱਲ ਨੂੰ ਕਿਤੇ ਉਹਦੀ ਘਰ ਦੀ ਦੇ ਕੰਮ ਆਉਣਗੇ। ਮੈਂ ਕਿਹੜੇ ਕੋਲੋਂ ਬਣਾ ਕੇ ਦੇਤੇ ਆ?
ਬਸ ਠੀਕ ਆ। ਠੀਕ ਆ ਮੰਮੀ, ਤੁਹਾਡਾ ਸਰ ਗਿਆ ਆ। ਇਹੋ ਜੇ ਤੂੰ ਮੰਗਣ ਡੈ ਪੈਣੇ ਸੀ, ਅੱਗੇ ਤੇ ਬਹੁਤ ਮੈਂ ਤੁਹਾਡੇ ਕੋਲ ਟਾਪਸ ਹੀ ਮੰਗਣ ਡਈ ਆ ਨਾ।
ਉਹ ਪੇਕਿਆਂ ਤੇ ਉਹ ਪੇਕਿਆਂ ਉਹਦੇ ਨਹੀਂ ਤੇ ਉਹ ਕਾਂਟੇ ਭਾਰੇ ਸੀ ਤੇ ਮੈਂ ਕਿਹਾ ਭਾਰੇ ਕਿੱਥੇ ਘਰ ਪਾਈ ਫਿਰਦੀ ਆ। ਕੋਈ ਨਵੀਂ ਨਵੀਂ ਕੋਈ ਵੇਖਣ ਆ ਜਾਂਦਾ ਤੇ ਕਹਿਣਾ ਲੈ ਕੰਨਾਂ ਤੋਂ ਪੁੱਛੀ ਤੁਰੀ ਫਿਰਨ ਡਈ, ਜੇ ਉਹ ਲਾ ਕੇ ਰੱਖ ਲੈਂਦੀ ਤੇ ਉਹ ਇਸ ਕਰਕੇ ਇਹਨੂੰ ਮੈਂ ਹੌਲੇ ਦੇ ਦਿੱਤੇ ਵੀ ਲੈ ਪਾਈ ਫਿਰ।
ਨਵਾਂ ਨਵਾਂ ਧੀ ਪੁੱਤ ਨੂੰ ਪਤਾ ਕੰਨਾਂ ਤੋਂ ਉਤਰੇ ਬੁਰਾ ਲੱਗਦਾ ਬੁੱਚਾ ਜਿਹਾ ਸਾੜਾ ਹੀ ਪੈ ਗਿਆ, ਉਹ ਵਿਆਹੀ ਕਾਹਦੀ ਆ ਗਈ। ਜੇ ਤੂੰ ਸਵੇਰੇ ਮੇਰੇ ਨਾਲ, ਮੈਂ ਤੈਨੂੰ ਆਖਿਆ ਵੀ ਮੇਰੇ ਨਾਲ ਚੱਲ, ਤੂੰ ਉਦੋਂ ਨਾ ਗਈ। ਤੈਨੂੰ ਕਾਹਦਾ ਸਾੜਾ ਹੀ ਦੱਸ ਉਹਦੇ ਨਾਲ? ਤੂੰ ਸਗੋਂ ਬਣਾ ਕੇ ਰੱਖ, ਦੋਵੇਂ ਭੈਣਾਂ ਭੈਣਾਂ ਮਿਲ ਜੁਲ ਕੇ ਰਹੋ।
ਤੇ ਮੰਮੀ, ਇਹਦੇ ਵਿੱਚ ਸਾੜੇ ਵਾਲੀ ਕਿਹੜੀ ਗੱਲ ਹੋ ਗਈ? ਐਸਾ ਕਿਹੜਾ ਮੈਂ ਉਹਦੇ ਨਾਲ ਵੰਡੀਆਂ ਪਾਤੀਆਂ ਆਣ ਕੇ ਜਿਹੜਾ ਮੈਂ ਉਹਦੇ ਨਾਲ ਸੜਨਾ ਵਾ?
ਸਾੜਾ ਹੀ ਆ ਕਿ ਸੜੂ ਭੁੱਜੂ ਸੜੂ ਭੁੱਜੂ ਕਰੀ ਜਾਨੀ ਆ। ਜੇ ਕੰਮ ਹੁੰਦਾ ਤੇ ਕਰ ਲਿਆ ਕਰ, ਨਹੀਂ ਹੁੰਦਾ ਤੇ ਮੈਂ ਆਪੇ ਕਰ ਲਿਆ ਕਰੂੰ, ਉਹਨੂੰ ਨਾ ਆਖਿਆ ਕਰੀ ਕੰਮ।
ਹੱਦ ਹੋ ਗਈ ਆ ਮੰਮੀ ਵਾਲੀ। ਦੱਸ, ਮੈਂ ਉਹਦੇ ਤੋਂ ਕੱਲ ਹੀ ਸੜਨਾ ਆ? ਤੁਹਾਨੂੰ ਤੇ ਉਹ ਏਦਾਂ ਲੱਗਦੀ ਜਿੱਦਾਂ ਪਤਾ ਨਹੀਂ ਕਿੱਡੀ ਕੁ ਹੂਰ ਪਰੀ ਲੱਭ ਕੇ ਲੈਂਦੀ ਹੁੰਦੀ ਆ ਤੁਸੀਂ। ਉਹਦੇ ਵਾਰੀ ਵੇਖ ਕਿੱਡੀਆਂ ਮਿਰਚਾਂ ਲੱਗਦੀਆਂ ਆ। ਉਹਦੇ ਖਿਲਾਫ ਤੇ ਕਹਿੰਦੇ ਕੋਈ ਗੱਲ ਹੀ ਨਾ ਕਰੋ। ਬੰਦਾ ਪੁੱਛੇ ਉਹਨੂੰ ਸ਼ੀਸ਼ੇ 'ਚ ਮੜਾ ਕੇ ਰੱਖ ਲਓ ਫਿਰ, ਨਹੀਂ ਕੰਮ ਕਰਨ ਦੇਣਾ ਤੇ। ਕੰਮ ਤੇ ਆਖਿਰ ਉਹਨੇ ਕਰਨਾ ਹੀ ਆ ਨਾ, ਅੱਜ ਨਾ ਕਰੂਗੀ ਤੇ ਕੱਲ ਕਰ ਲੂਗੀ। ਕੱਪੜੇ ਕਾਹਦੇ ਧੋਤੇ ਉਹਨੇ ਤੇ ਪਤਾ ਨਹੀਂ ਕੀ ਕਰ ਛੜਿਆ, ਕਿੱਦਾਂ ਜੰਗ ਲੱਗ ਗਈ ਹੁੰਦੀ, ਬਾਹਰ ਹਟਾਉਣ ਚਲ ਗਈ ਜਿਹੜੀ ਉਹ।
ਚੱਲ ਮਨਾ, ਮੰਮੀ ਨੂੰ ਤੂੰ ਮਾੜਾ ਜਿਹਾ ਕਿਹਾ ਵਾ ਤੇ ਮੰਮੀ ਵੇਖ ਕਿੱਦਾਂ ਰਿੱਝਣ ਡਈ ਆ। ਹਾਲੇ ਤਾਂ ਮੈਂ ਗੱਲ ਹੀ ਨਾਰਮਲ ਜਿਹੀ ਕੀਤੀ, ਹੁਣ ਪਤਾ ਲੱਗਣਾ ਪੂਜਾ ਨੂੰ। ਬੜੇ ਪਖੰਡ ਕਰਦੀ ਸੀ ਨਾ ਕਿ ਮੈਂ ਵੱਡੀ ਆ ਤੇ ਮੇਰਾ ਬੜਾ ਅਹੁਦਾ ਵਾ। ਤੈਨੂੰ ਅਹੁਦਾ ਤੇ ਮੈਂ ਦਿੰਨੀ, ਫਿਕਰ ਨਾ ਕਰ। ਵੇਖ ਕਿੰਨੀ ਮੰਮੀ ਕੋਲ ਬੇਇੱਜ਼ਤੀ ਕਰਵਾਉਣ ਡਈ ਆ। ਚੱਲ ਪੰਮ, ਮੰਮੀ ਨੇ ਤਾਂ ਹੁਣ ਕਰਤੀ ਇਹਦੀ ਬੇਇੱਜ਼ਤੀ, ਹੁਣ ਤੂੰ ਆਪਣਾ ਦੂਜਾ ਰੂਪ ਧਾਰ ਲਾ। ਇੱਕ ਵਾਰੀ ਕਰ ਇਹਨਾਂ ਪਿਆਰ ਨਾਲ ਗੱਲ, ਫੇਰ ਵੇਖੀ ਜਾਊਗੀ। ਹਾਲੇ ਤਾਂ ਕੰਮ ਸਟਾਰਟ ਹੀ ਹੋਇਆ ਵਾ।
ਨਹੀਂ ਹੈਗਾ ਇੱਥੇ, ਜਿੰਨਾ ਮਰਜ਼ੀ ਖੱਪਦੇ ਰਹੋ, ਇਸ ਘਰ 'ਚ ਨਹੀਂ ਕੋਈ ਵੀ ਕਦਰ ਪੈਣੀ ਹੈਗੀ।
ਦੀਦੀ, ਕੀ ਹੋ ਗਿਆ ਵਾ? ਬੜੀ ਆਵਾਜ਼ ਆਉਣ ਡਈ ਤੁਹਾਡੀ, ਮੈਂ ਕੱਪੜੇ ਸੁੱਕਣੇ ਪਾਉਣ ਡਈ ਸੀ। ਕੋਈ ਗੱਲ ਹੋਈ ਆ?
ਪਤਾ ਨਹੀਂ ਮੈਨੂੰ ਪੰਮ, ਮੈਨੂੰ ਤਾਂ ਮੰਮੀ ਦੀ ਨਹੀਂ ਸਮਝ ਆਉਂਦੀ। ਇਹ ਜੀ ਕੱਪੜੇ ਕਿਉਂ ਉਹਦੇ ਕੋਲ ਕਹਿੰਦੀ ਧਵਾਏ ਆ? ਦੱਸ ਕੱਪੜੇ ਧਵਾਇਆ ਪੰਮ, ਤੂੰ ਘਸ ਗਈ ਆ ਕਿਤੇ? ਘਰ ਨਹੀਂ ਬੰਦਾ ਆਪਣੇ ਕੰਮ ਕਰਦਾ ਹੈਗਾ? ਨਹਾਉਣ ਲੱਗਿਆ ਹੀ ਉਦਾਂ ਹੀ ਆਪਣੇ ਦੋ ਸੂਟ ਮਲ ਲੈਨੇ ਆ। ਇਹ 'ਚ ਕਿਹੜੀ ਵੱਡੀ ਗੱਲ ਹੋ ਗਈ ਆ?
ਹਾਏ ਦੀਦੀ, ਤੁਸੀਂ ਆਹ ਨਿੱਕੀ ਨਿੱਕੀ ਗੱਲ ਤੋਂ ਰੌਲਾ ਪਾਉਣ ਡੇ ਜੇ। ਕੱਪੜਿਆਂ ਵਾਲੀ ਇਹ 'ਚ ਕਿਹੜੀ ਗੱਲ ਆ? ਮੈਂ ਮੰਮੀ ਨੂੰ ਚੰਗਾ ਭਲਾ ਦੱਸਿਆ ਵੀ ਸੀ ਕਿ ਮੰਮੀ, ਪੂਜਾ ਦੀਦੀ ਠੀਕ ਨਹੀਂ ਆ, ਉਹਦਾ ਬੀਪੀ ਘਟਿਆ ਵਾ, ਤੇ ਮੈਂ ਕਿਹਾ ਚੱਲ ਦੋ ਕੱਪੜੇ ਮੈਂ ਧੋ ਲੈਣੀ, ਉਹ ਤੇ ਸਗੋਂ ਮੈਨੂੰ ਮਨਾ ਕਰਨ ਡਈ ਸੀ, ਤੇ ਫੇਰ ਵੀ ਮੰਮੀ ਆਣ ਕੇ ਤੁਹਾਡੇ ਨਾਲ ਬਹਿਸਬਾਜ਼ੀ ਕਰਨ ਡੇ।
ਪੰਮ, ਸੱਚੀ ਦੱਸਾਂ ਨਾ, ਮੈਨੂੰ ਤੇ ਸਮਝ ਨਹੀਂ ਆਉਣ ਡਈ ਵੀ ਮੰਮੀ ਨੂੰ ਹੋ ਕੀ ਗਿਆ ਆ। ਆ 2-4 ਦਿਨ ਹੋ ਗਏ, ਮੰਮੀ ਦੇ ਤੇ ਰੰਗ ਢੰਗ ਹੀ ਬਦਲ ਗਏ ਆ। ਮੈਨੂੰ ਤੇ ਆਪ ਨਹੀਂ ਪਤਾ ਲੱਗਣ ਡਿਆ ਵੀ ਕੀ ਬਣ ਡਿਆ ਘਰ 'ਚ ਤੇ ਕੀ ਨਹੀਂ ਬਣ ਡਿਆ। ਨਿੱਕੀ ਨਿੱਕੀ ਗੱਲ ਤੋਂ ਮੰਮੀ ਖਿੱਚਦੀ ਰਹਿੰਦੀ ਆ। ਜੇ ਹੁਣ ਮੇਰਾ ਨਹੀਂ ਸਰੀਰ ਠੀਕ ਤੇ ਮੈਂ ਤਾਂ ਹੀ ਨਹੀਂ ਉਹਨਾਂ ਦੇ ਨਾਲ ਗਈ। ਅੱਗੋਂ ਮੈਨੂੰ ਕਹਿੰਦੇ ਇਹ ਤੂੰ ਮੇਰੇ ਨਾਲ ਨਹੀਂ ਗਈ ਹੈਗੀ, ਜਿੱਦਦੀ ਆ ਤੂੰ, ਤੂੰ ਸੜਦੀ ਆ। ਦੱਸ ਮੈਨੂੰ ਇਹ ਦੱਸ ਪਹਿਲਾਂ ਵੀ ਮੈਂ ਤੇਰੇ ਤੋਂ ਕਿਹੜੀ ਗੱਲੋਂ ਸੜਨਾ ਵਾ?
ਭੈਣਾਂ ਭੈਣਾਂ ਵਾਂਗੂ ਅਸੀਂ ਰਹਿਣ ਡਏ ਆ, ਇਹਦੇ ਵਿੱਚ ਸਾਡੇ ਵਾਲੀ ਕਿਹੜੀ ਗੱਲ ਵਾ?
ਦੀਦੀ, ਮੰਮੀ ਦਾ ਵੀ ਕੁੱਖ ਨਹੀਂ ਹਾਲ। ਵੇਖਲੋ ਕਿੰਨਾ ਸੋਹਣਾ ਆਪਾਂ ਹੱਸ ਖੇਡ ਕੇ ਰਹਿਣ ਡੇ ਸੀ ਤੇ ਨਿੱਕੀ ਜਿਹੀ ਗੱਲ ਤੋਂ ਦਰਾਰ ਪਾਤੀ ਹੈ ਨਾ। ਐਵੇਂ ਆਂਦੇ ਆ ਕਿ ਸਹੁਰਿਆਂ ਨੂੰ ਚੰਮ ਹੀ ਮਿਲਣੀ ਮਿੱਠਾ, ਇਹਨਾਂ ਨੂੰ ਕੰਮ ਮਿੱਠਾ ਵਾ। ਇਹਨਾਂ ਨੂੰ ਇਹ ਕਿ ਕੰਮ ਕਰਦੇ ਆ ਰਹਿਣ, ਅਗਲੇ ਦੇ ਸਰੀਰ ਵੱਲ ਨੀ ਇਹਨਾਂ ਨੇ ਵੇਖਣਾ। ਤੇ ਨਾਲੇ ਅਸੀਂ ਤਾਂ ਦੋਵੇਂ ਭੈਣਾਂ ਵਾ ਨਾ, ਸਾਡਾ ਤਾਂ ਭੈਣਾਂ ਵਾਲਾ ਪਿਆਰ ਆ, ਸਾਡੇ 'ਚ ਕਿਉਂ ਦਰਾਰ ਪਾਉਣ ਡੇ ਆ? ਜੇ ਕਿਸੇ ਵੇਲੇ ਮੈਂ ਨਹੀਂ ਠੀਕ ਤੇ ਤੁਸੀਂ ਵੀ ਤਾਂ ਕੰਮ ਕਰਦੇ ਹੋ ਸਾਰਾ। ਤੁਸੀਂ ਤਾਂ ਮੈਨੂੰ ਕਦੇ ਸਗੋਂ ਕੰਮ ਹੀ ਨਹੀਂ ਡਾਹਿਆ। ਤੇ ਜੇ ਅੱਜ ਮਾੜੇ ਮੋਟੇ ਮੈਂ ਕੱਪੜੇ ਧੋਤੇ ਤੇ ਇਹ 'ਚ ਕੋਈ ਵੱਡੀ ਗੱਲ ਤੇ ਹੈ ਨਹੀਂ ਹੈ ਨਾ। ਉਦਾਂ ਨਾ ਮੰਮੀ ਦਾ ਵੀ ਕੁਛ ਨਹੀਂ ਹਾਲ। ਤੁਸੀਂ ਕਹਿਣਾ ਤਾਂ ਹੈਗਾ ਵਾ ਨਾ ਕਿ ਮੈਂ ਨਿੱਕੀ ਆ ਤੇ ਮੈਂ ਏਦਾਂ ਕਹਿਣ ਡਈ ਆ। ਮੈਨੂੰ ਤਾਂ ਏਦਾਂ ਲੱਗਦਾ ਵਾ ਕਿ ਮੰਮੀ ਕੋਲ ਨਾ ਸਾਡਾ ਦੋਵਾਂ ਦਾ ਪਿਆਰ ਜਰਿਆ ਹੀ ਨਹੀਂ ਜਾਂਦਾ। ਆਂਦੇ ਹੋਣੇ ਕਿ ਦਰਾਣੀ ਜਠਾਣੀ ਆ ਤੇ ਭੈਣਾਂ ਵਾਂਗੂ ਕਾਹਤੋਂ ਰਹਿਣ ਡਈਆਂ ਵਾਂ। ਮੇਰੀ ਸੁਣੋ ਗੱਲ ਦੀਦੀ, ਤੁਸੀਂ ਹਰ ਇੱਕ ਕੰਮ ਮੰਮੀ ਨੂੰ ਪੁੱਛ ਕੇ ਕਰਦੇ ਹੋ, ਮੰਮੀ ਆਹ ਕੰਮ ਏਦਾਂ, ਆਹ ਕੰਮ ਏਦਾਂ, ਤੇ ਤੁਹਾਡਾ ਕਿੰਨਾ ਕੁ ਮੰਮੀ ਨੇ ਮੁੱਲ ਪਾ ਲਿਆ 12-13 ਸਾਲਾਂ ਦੇ ਵਿੱਚ। ਤੁਹਾਡੀ ਕੋਈ ਆਪਣੀ ਵੀ ਜ਼ਿੰਦਗੀ ਆ। ਮੈਂ ਜਿੱਦਣ ਦੀ ਆਈ ਆ, ਤੁਸੀਂ ਕੀ ਵੇਖੋ ਬਣੇ ਰਹਿੰਦੇ, ਨਾ ਕਦੇ ਕੁਛ ਲਾਉਣਾ ਨਾ ਪਾਉਣਾ, ਆਹ ਮਾੜੇ ਮੋਟੇ ਜਿਹੇ ਕੱਪੜੇ, ਤੁਸੀਂ ਕਿਤੇ ਜਾਂਦੇ ਨਹੀਂ ਆਉਂਦੇ ਨਹੀਂ ਭਾਈ ਦੇ ਨਾਲ। ਬੰਦਾ ਸੌ ਕਿਤੇ ਘੁੰਮਣ ਫਿਰਨ ਜਾਂਦਾ ਵਾ, ਕਿਤੇ ਸਾਬਾ ਇੱਥੇ ਹੋਵੇ ਨਾ ਤੇ ਮੈਂ ਸਾਰੇ ਥਾਂ ਘੁੰਮ ਫਿਰ ਕੇ ਆਵਾਂ, ਤੇ ਭਾਜੀ ਦੇ ਘਰ ਵੀ ਆ, ਫਿਰ ਵੀ ਤੁਸੀਂ ਘਰ ਦੇ ਨਾਲ ਹੀ ਸ਼ਦਾਈ ਹੋ ਚੱਲੇ ਹੋ।
ਪੰਮ, ਕੀ ਕਰਾਂ ਮੈਂ? ਵੇਖ ਲਾ ਤੂੰ, ਅਜੇ 10 ਦਿਨ ਹੋਏ ਤੈਨੂੰ ਆਈ ਨੂੰ, ਹੈਂ, ਤੈਨੂੰ ਸਾਰਾ ਪਤਾ ਲੱਗ ਗਿਆ ਆ ਵੀ ਮੈਂ ਕਿੱਦਾਂ ਦਾ ਰਹਿਣ ਸਹਿਣ ਆ ਮੇਰਾ ਇੱਥੇ। ਸਾਰਾ ਦਿਨ ਮੇਰੀ ਕੰਮ ਦੇ ਵਿੱਚ ਮੱਤ ਵੱਜ ਜਾਂਦੀ ਆ ਤੇ ਮੰਮੀ ਨੇ ਆ 2 ਸਕਿੰਟ ਨਹੀਂ ਲਾਏ ਹੈਗੇ ਬੇਇੱਜ਼ਤੀ ਕਰਨ ਲੱਗਿਆਂ ਨੂੰ, ਤੇ ਕਿੰਨਾ ਬੰਦੇ ਦਾ ਮਨ ਟੁੱਟਦਾ ਵਾ, ਇਹ ਦੱਸ ਪਹਿਲਾਂ ਮੈਨੂੰ। ਹੁਣ ਮੇਰਾ ਉੱਠਣ ਨੂੰ ਜੀ ਨਹੀਂ ਕਰਨ ਡਿਆ ਹੈਗਾ, ਮੈਂ ਕੋਈ ਕੰਮ ਨਹੀਂ ਕਰਨਾ ਹੈਗਾ, ਇਦਾਂ ਦੇ ਕੰਮ ਹਾਲਤ ਰਹੀ ਇੱਥੇ ਤੇ ਆ।
ਜੇ ਅੱਜ ਬੋਲਣ ਡੇ ਆ ਨਾ,
ਮੈਂ ਸੋਚਣੀ ਆ ਵੀ ਚੱਲ ਕੋਈ ਗੱਲ ਨਹੀਂ ਆ, ਕੀ ਤੈਨੂੰ ਕੰਮ ਡਾਉਣਾ, ਮੈਂ ਆਪੇ ਸਾਰਾ ਕੰਮ ਕਰ ਲੈਣੀ। ਵੇਖ ਲਾ, ਹੁਣ ਵੀ ਮੈਂ ਡਿੱਗਦੀ ਢਹਿੰਦੀ ਆਪੇ ਕੱਪੜੇ ਧੋ ਹੀ ਲੈਣੇ ਸੀ, ਉਹ ਤੇ ਤੂੰ ਆਪੇ ਆਈ ਅੰਦਰੋਂ ਵੀ ਚੱਲ ਮੈਂ ਧੋ ਦਿੰਨੀ ਆ, ਤੇ ਮੰਮੀ ਨੇ ਇੰਨੇ ਦੀ ਗੱਲ ਦੀ ਬਤਲ ਬਣਾ ਕੇ ਬਹਿ ਗਏ ਆ ਵੀ ਉਹ ਹਾਂ ਜਾ ਕੱਪੜੇ ਕਿਉਂ ਧੋਣ ਡਈ ਆ।
ਇਹੀ ਤੇ ਗੱਲ ਵਾ ਨਾ ਫਿਰ, ਜੋ ਤੁਸੀਂ ਗਾੜੀ ਕੁਛ ਕਹਿਣਾ ਤੇ ਫਿਰ ਏਦਾਂ ਹੀ ਹੋਣਾ ਵਾ। ਦੀਦੀ, ਇੰਨੇ ਚੁੱਪ ਰਹੇ ਤੇ ਇੰਨੇ ਚੰਗੇ ਬਣਿਆ ਵੀ ਨਹੀਂ ਸਰਦਾ ਹੁੰਦਾ। ਜਿੱਦਾਂ ਦਾ ਅਗਲਾ ਬੰਦਾ ਹੋਵੇ ਨਾ, ਉਦਾਂ ਤੇ ਹੋ ਜਾਈਦਾ ਹੋਈਦਾ ਵਾ। ਹਰ ਇੱਕ ਕੰਮ ਤੁਸੀਂ ਸਾਰਾ ਦਿਨ ਨੌਕਰਾਣੀ ਵਾਂਗੂ ਕਰਦੇ ਹੋ ਤੇ ਕਿੰਨਾ ਕੁ ਤੁਹਾਡਾ ਮੁੱਲ ਪੈਣ ਡਿਆ ਵਾ। ਆਪਣਾ ਵੀ ਸੋਚਿਆ ਕਰੋ। ਤੇ ਨਾਲ ਇਹ ਨਹੀਂ ਕਿ ਜਿੱਦਾਂ ਮੰਮੀ ਨੇ ਕਹਿਤਾ ਮਿਚ ਮਿਚ ਕਰਨਾ ਵਾ। ਜਿੱਥੇ ਮੰਮੀ ਸਹੀ ਹੈ, ਮੈਂ ਮੰਨਦੀ ਹਾਂ ਕਿ ਚਲੋ ਮੰਮੀ ਸਹੀ ਵੀ ਆ, ਜਿੱਥੇ ਨਹੀਂ ਹੈ ਤੁਸੀਂ ਉੱਥੇ ਉਹਨੂੰ ਤੋੜ ਕੇ ਜਵਾਬ ਦਿਆ ਕਰੋ। ਕੀ ਗੱਲ, ਤੁਹਾਡਾ ਕੋਈ ਆਪਣਾ ਦਿਮਾਗ ਨਹੀਂ ਹੈਗਾ? ਤੁਹਾਡਾ ਕੋਈ ਸਟੈਂਡ ਨਹੀਂ ਆਪਣਾ ਹੈਗਾ? ਅੱਜ ਤੁਸੀਂ ਤਾਂ ਸੁਣਦੇ ਹੋ ਦੀਦੀ, ਕੱਲ ਨੂੰ ਨੂਰ ਸਿਆਣੀ ਹੋਣ ਡਈ ਆ, ਜਿੱਦਾਂ ਤੁਹਾਡੇ ਨਾਲ ਬੋਲਦੇ ਨਾ, ਏਦਾਂ ਇਹਨਾਂ ਨੇ ਨੂਰ ਨਾਲ ਕਰਿਆ ਕਰਨਾ ਵਾ। ਕਮ ਸੇ ਕਮ ਆਪਣੇ ਬੱਚੇ ਵਾਸਤੇ ਬੋਲਿਆ ਕਰੋ।
ਪਰ ਨਹੀਂ ਪੰਮ, ਮੈਂ ਹਜੇ ਤੱਕ ਮੰਮੀ ਅੱਗੇ ਕੋਈ ਜਵਾਬ ਨਹੀਂ ਦਿੱਤਾ ਹੈਗਾ, ਭਾਵੇਂ ਜਿੱਦਾਂ ਮਰਜ਼ੀ ਆ ਨਾ। ਵੈਸੇ ਤੇ ਕਦੀ ਕੋਈ ਏਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ ਵੀ ਜਿਹੜਾ ਮੈਨੂੰ ਇੱਥੋਂ ਤੱਕ ਨੌਬਤ ਆ ਜਾਏ ਵੀ ਮੰਮੀ ਨੂੰ ਜਵਾਬ ਦੇਣਾ ਪਵੇ। ਮੈਂ ਤਾਂ ਮੰਮੀ ਨਾਲ ਕਦੀ ਉੱਚੀ ਆਵਾਜ਼ 'ਚ ਗੱਲ ਵੀ ਨਹੀਂ ਕੀਤੀ ਹੈਗੀ, ਤੇ ਮੈਂ ਕਿੱਦਾਂ ਉਹਨਾਂ ਨੂੰ ਜਵਾਬ ਦੇ ਸਕਦੀ ਆ?
ਚਲੋ ਦੀਦੀ, ਮੇਰਾ ਤਾਂ ਸਮਝਾਉਣ ਦਾ ਫਰਜ਼ ਸੀ, ਬਾਕੀ ਤੁਸੀਂ ਆਪਣੇ ਆਪ ਸਿਆਣੇ ਹੋ, ਆਪਣਾ ਆਪ ਵੇਖ ਲਿਓ। ਪਰ ਇਹ ਹੈ ਕਿ ਜਿੱਥੇ ਬੰਦੇ ਦੀ ਗਲਤੀ ਉੱਥੇ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਬਾਕੀ ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ, ਹੁਣ ਮੈਂ ਥੋੜਾ ਤੁਹਾਨੂੰ ਸਮਝਾ ਸਕਦੀ ਹਾਂ। ਆਪਣਾ ਤੁਸੀਂ ਪੜ੍ਹਿਆ ਵਿਚਾਰ ਲਓ, ਜਿੱਦਾਂ ਤੁਹਾਡਾ ਜੀ ਕਰਦਾ ਕਰ ਲਓ। ਪਰ ਇਹ ਆ ਕਿ ਜੇ ਤੁਸੀਂ ਆਪਣੇ ਲਈ ਬੋਲੋਗੇ ਨਾ ਤੇ ਚੰਗੇ ਰਹੋਗੇ, ਨਹੀਂ ਤੇ ਸਾਰੀ ਉਮਰ ਤੁਹਾਡੀ ਏਦਾਂ ਹੀ ਨਿਕਲ ਜਾਣੀ ਜੀ।
ਲੈ, ਆਹ ਤਾਂ ਕੰਮ ਹੀ ਬੜੀ ਛੇਤੀ ਬਣ ਗਿਆ। ਮੈਂ ਤਾਂ ਸੋਚਿਆ ਸੀ ਕਿ ਇਹਨਾਂ ਨੇ ਮੇਰੇ ਮਗਰ ਨਹੀਂ ਲੱਗਣਾ, ਪਰ ਇਹ ਤੇ ਪੂਰੀ ਮੇਰੇ ਮਗਰ ਲੱਗੀ ਆ। ਹੁਣ ਮੈਂ ਕਿਹਾ ਵਾ ਨਾ ਆਪਣਾ ਸੋਚ, ਤੇ ਮੈਨੂੰ ਲੱਗਦਾ ਆਪਣਾ ਹੀ ਸੋਚੂਗੀ। ਆਪਣਾ ਕਾਹਦਾ ਸੋਚਣਾ ਪੂਜਾ ਰਾਣੀ, ਸੋਚਿਆ ਤੂੰ ਮੇਰਾ ਹੀ ਆ ਸਾਰਾ ਕੁਛ। ਬੋਲ ਤੇਰੇ ਹੋਣੇ ਆ, ਕੰਮ ਮੇਰਾ ਸਿੱਧਾ ਹੋਣਾ। ਲੈ, ਮਾਤਾ ਵੇ ਕਿੱਦਾਂ ਦਾਣਿਆਂ ਨੂੰ ਡਈ ਆ, ਇਹ ਕਿਹਨੂੰ ਵੇ ਕਿੱਡੀ ਆਖਰ ਆਈ ਆ। ਪਰ ਚੱਲ ਪੰਮ, ਨਹੁੰ ਨਹੀਂ ਧੀ ਬਣ ਕੇ ਪਿਆਰ ਵਿਖਾਲ। ਧੀ ਬਣੇਗੀ ਨਾ ਤੇ ਫੇਰ ਹੀ ਗੱਲ ਬਣਨੀ ਆ, ਨਹੀਂ ਤਾਂ ਏਦਾਂ ਸਾਰਾ ਆਪਦਾ ਉਹਨੇ ਲੈ ਜਾਣਾ ਈ। ਜਿੰਨਾ ਮਰਜ਼ੀ ਲੜਨ ਘੁਲਣ, ਫੇਰ ਇੱਕੋ ਹੀ ਹੋ ਜਾਂਦੀਆਂ। ਪਰ ਐਰਕਾ ਨਹੀਂ ਤੁਹਾਨੂੰ ਮੈਂ ਇੱਕ ਹੋਣ ਦਿੰਦੀ। ਮਾਤਾ ਨਾਲ ਜਾ ਕੇ ਹੁਣ ਨਖਰੇ ਕਰਨੇ ਪੈਣੇ ਆ। ਮੰਮੀ।
ਇਹ ਕੀ ਬਣ ਗਿਆ ਵਾ? ਮੈਨੂੰ ਕੁੱਖ ਸਮਝ ਨਹੀਂ ਆਈ। ਓਦਾਂ ਵੈਸੇ ਇੱਕ ਗੱਲ ਆ, ਪੰਮ ਦੀਆਂ ਗੱਲਾਂ ਹੈ ਵੀ ਸਹੀ ਆ। ਇਹੋ ਤੇ ਸਾਰੀ ਬਿਮਾਰੀ ਆ ਜਿਹੜਾ ਮੈਂ ਹਜੇ ਤੱਕ ਮੰਮੀ ਨੂੰ ਕਦੀ ਜਵਾਬ ਨਹੀਂ ਦਿੱਤਾ ਹੈਗਾ। ਇਹੋ ਜੇ ਕਿਤੇ ਮੈਂ ਮੰਮੀ ਨੂੰ ਜਵਾਬ ਦੇਣ ਡਈ ਹੋਵਾਂ ਨਾ, ਤੇ ਮੰਮੀ ਨੂੰ ਵੀ ਪਤਾ ਲੱਗ ਜੇ ਵੀ ਨੂੰਹਾਂ ਰੱਖੀ ਦੀਆਂ ਕਿੱਦਾਂ ਵਾ। ਜਿਹੜੇ ਹਿਸਾਬ ਨਾਲ ਮੇਰੇ ਨਾਲ ਹੁਣ ਬੋਲ ਕੇ ਗਏ ਆ ਨਾ, ਜੇ ਕਿਤੇ ਪੰਮ ਨੇ ਮੈਨੂੰ ਆਹੋ ਗੱਲਾਂ ਪਹਿਲਾਂ ਸਮਝਾਈਆਂ ਹੁੰਦੀਆਂ ਨਾ, ਤੇ ਮੈਂ ਜਵਾਬ ਦੇ ਦੇਣਾ ਸੀ, ਜਿੰਨਾ ਇਹਨਾਂ ਨੇ ਮੈਨੂੰ ਗੁੱਸਾ ਚੜਾਤਾ ਸੀ। ਜੇ ਮੈਂ ਪੰਮ ਦੀ ਗੱਲਾਂ ਮੰਨਣ ਡੈ ਪਈ ਨਾ, ਤੇ ਵਿਪਨ ਨੇ ਵੀ ਮੈਨੂੰ ਗੁੱਸੇ ਹੋਣ ਲੱਗ ਪੈਣਾ ਵਾ ਵੀ ਤੂੰ ਮੰਮੀ ਨਾਲ ਬੋਲਦੀ ਕਿੱਦਾਂ ਆ। ਫਿਰ ਕੀ ਕਰਾਂਗੀ? ਚੱਲ ਕੋਈ ਗੱਲ ਨਹੀਂ, ਉਹਦੀ ਗੱਲ ਵੀ ਠੀਕ ਆ। ਕਿੰਨਾ ਕੁ ਚਿਰ ਮੈਂ ਇਹਨਾਂ ਦੇ ਥੱਲੇ ਲੱਗ ਕੇ ਰਹਿਣਾ ਵਾ? ਕੱਲ ਨੂੰ ਇਹਨਾਂ ਨੇ ਮੇਰੀ ਕੁੜੀ ਨੂੰ ਵੀ ਤੰਗ ਕਰਿਆ ਕਰਨਾ ਵਾ। ਇਹ ਤੇ ਜੀਣ ਹੀ ਨਹੀਂ ਦੇਣਗੇ ਫਿਰ ਸਾਨੂੰ। ਜੇ ਇਹੋ ਹਿਸਾਬ ਚੱਲਦਾ ਰਿਹਾ ਨਾ, ਤੇ ਫਿਰ ਤੇ ਇਹਨਾਂ ਦੀ ਮੁਖਤਿਆਰੀ ਚੱਲੀ ਜਾਣੀ ਆ ਇੱਥੇ, ਮੇਰੇ ਹੱਥ ਨਹੀਂ ਕੱਖ ਵੀ ਆਉਣਾ ਹੈਗਾ। ਏਦਾਂ ਨਹੀਂ ਹੋਣ ਦੇਣਾ ਮੈਂ, ਹੁਣ ਪੂਰਾ ਜਵਾਬ ਦਿਆ ਕਰੂੰਗੀ ਨਾਲ ਬਰਾਬਰ ਹੀ।